ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਸਿੱਧੂ ਡੇਅਰੀ ਫਾਰਮ ਕਲਾਲਾ ਇੱਥੋਂ ਕਵਰ ਕਰਦੇ ਪਏ ਹਾਂ। ਵਪਾਰ ਦਾ ਕੰਮ ਆ ਵੀਰਾਂ ਦਾ, 15 ਤੋਂ ਲੈ ਕੇ 20 ਪਸ਼ੂ ਹਰ ਵਕਤ ਰੂਟੀਨ ਦੇ ਵਿੱਚ ਸਰਕਲ ਘੁੰਮਦਾ ਰਹਿੰਦਾ। 10 ਤੋਂ ਲੈ ਕੇ 15 ਨਗ ਤਾਂ 10 ਤੋਂ ਬਾਹਰ ਵਾਰ ਤਾਂ ਹਰ ਵਕਤ ਇੱਥੇ ਹਾਜ਼ਰ ਹੁੰਦੇ ਆ। ਸੋ ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਵੀਰੇ ਕੁਲਦੀਪ ਸਿੰਘ ਆ, ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ ਤੇ ਆਪਣਾ ਸਿੱਧੂ ਡੇਅਰੀ ਫਾਰਮ ਕਲਾਲਾ ਦੇ ਨਾਂ ਤੇ ਫਾਰਮ ਦਾ ਨਾਮ ਹੈਗਾ। ਮੋਬਾਈਲ ਨੰਬਰ 94782 63916 ਤੇ 98784 48264।
ਅੱਜ ਆਪਣੇ ਕੋਲੇ 29 ਤਰੀਕ ਨੂੰ ਕਿੰਨੇ ਨਗ ਹਾਜ਼ਰ ਆ?
ਆਪਣੇ ਕੋਲੇ ਵੀਰੇ 12 13 ਨਗ ਹਾਜ਼ਰ ਆ।
ਠੀਕ ਹੈ।
ਬਾਕੀ ਤਿੰਨ ਚਾਰ ਨਗ ਹੋਰ ਆ ਜਾਣਗੇ ਸ਼ਾਮ ਤੱਕ।
ਲਗਭਗ ਮੰਨ ਕੇ ਚੱਲੇ ਵੀ ਰੂਟੀਨ ਆਪਣੀ 10 ਤੋਂ ਬਾਹਰ ਨਗ ਹਰ ਵਕਤ ਕਿੱਲੇ ਦੇ ਮਿਲਦੇ ਆ।
ਹਾਂ, 10 ਤੋਂ ਬਾਹਰ ਮਿਲਣਗੇ ਵੀਰੇ, ਜਦੋਂ ਮਰਜ਼ੀ ਕੋਈ ਵੀ ਵੀਰ ਫੋਨ ਕਰਕੇ ਆ ਜੇ, ਠੀਕ ਹੈ, 10 ਤੋਂ ਬਾਹਰ ਨਗ ਹੋਇਆ ਕਰਨਗੇ।
ਠੀਕ ਹੈ, ਲੰਘਿਆ ਜਾਂਦਾ ਵੀ ਜਦ ਮਰਜ਼ੀ ਆ ਜੇ ਨਗ ਦਿਖਣਗੇ।
ਹਾਂਜੀ, ਹਾਂ ਹਾਂ।
ਜਿਵੇਂ ਆਪਾਂ ਪਹਿਲੇ ਨੰਬਰ ਤੇ ਵਹਿੜ ਦੇਖੀ ਜਾਂਦੇ ਹਾਂ, ਸੂਆ ਕਿਹੜਾ ਸੂੰਦੀ ਹੈ ਜੀ?
ਇਹ ਵੀਰੇ ਪਲੂਣ ਸੂਈ ਆ, ਕੱਲ ਸੁਬਾਹ ਦੀ ਸੂਈ ਹੋਈ ਆ, ਠੀਕ ਆ। ਬੌਲੇ ਜਮਾ ਮੰਨ ਕੇ ਚਲੋ ਖਾਲੀ ਕਰਦੇ ਨੇ ਉਹਨੇ ਆਪਾਂ ਪਲੂਣ ਪਸ਼ੂ ਦਾ, ਠੀਕ ਆ।
ਠੀਕ ਹੈ।
ਤੇ ਦੋ ਦੰਦ ਮੂੰਹ ਆ ਇਹ, ਠੀਕ ਆ। ਹੁਣ ਇਹਦੇ ਥੱਲੇ ਮੰਨ ਕੇ ਚੱਲ ਵੀ ਤੜਕੇ ਸੁਬਾਹ 7 ਕਿਲੋ ਦੁੱਧ ਕੱਢਿਆ ਹੈਗਾ।
ਬੱਚਾ ਕੀ ਆ?
ਬੱਚਾ ਬੱਸਾ ਹੈਗਾ, ਉਧਰ ਬੈਠਾ ਹੈਗਾ, ਉਹ ਦਿਖਾ ਦਿਓ ਲਵੇ ਜਾ ਕੇ।
ਉਹ ਬੈਠਾ ਬੱਚਾ ਹਨਾ। ਠੀਕ ਹੈ। ਜੇਰ ਜੂਰ ਜਮਾ ਡਨ?
ਓਕੇ ਆ ਵੀਰੇ, ਜੇ ਓਕੇ ਆ।
ਦੰਦੋ ਹੈਗੀ ਆ ਇਹ?
ਦੰਦੋਂ ਦੋ ਦੰਦ ਬੱਚੀ
ਤੇ ਅੰਦਾਜ਼ਾ ਲਾਈਏ ਕਿੰਨਾ ਦੁੱਧ ਪਾ ਦੂਗੀ?
ਵੀਰੇ। ਵਧੀਆ ਕੇਅਰ ਹੋਈ ਦੇਖ, ਬਾਕੀ ਤਾਂ ਗਰਮੀ ਆ, ਠੀਕ ਆ।
ਠੀਕ ਹੈ।
ਗਰਮੀ ਸੇਵਾ ਦੇ ਨਾਲ ਵੀ ਹੁੰਦੀ ਆ, ਸਾਂਭ ਦੇ ਨਾਲ ਵੀ ਹੁੰਦੀ ਆ। 20 ਤੋਂ ਬਾਹਰ ਬੱਸੀ ਦੁੱਧ ਪਾ ਦੂ।
ਰੇਟ ਵਗੈਰਾ ਕੀ ਰਹਿਣਗੇ?
ਰੇਟ ਵੀਰੇ ਫੋਨ ਤੇ ਕਰਾਂਗੇ, ਹੋਣਗੇ ਜਾਇਜ਼ ਤੋਰ ਦੇ ਪੁੱਤ ਮੰਡੀ ਸਾਰੀਆਂ ਦੇ।
ਸਾਰੀਆਂ ਦੇ 20 ਤੋਂ ਪਾਰ ਦੁੱਧ ਵਾਲੀ ਧੋਰੀ ਬਾਹਰ ਨੂੰ ਇਹਨੂੰ।
ਹਾਂ ਵੀਰੇ।
ਤੇ ਕੱਦ ਕੱਦ ਤੇ ਲੇਵਾ ਲਾਲੀਆਂ ਮਾਰਦਾ।
ਮੈਂ ਕਿਹਾ ਵੀਰੇ ਥਣ ਥੁਣ ਬੜਾ ਚੰਗਾ ਲੱਗਿਆ ਪਹਿਲਣ ਦੇ, ਉਹ ਠੰਡੀ ਸੀਲਾ ਸਵੇਰ ਕੇ ਬਹਿ ਜਾਏ, ਕੋਈ ਚੱਕਰ ਨਹੀਂ।
ਠੀਕ ਹੈ, ਪੂਰੀ ਸਾਫ ਸੁਥਰੀ ਓਕੇ ਆ ਜਮਾ ਹਨਾ।
ਹਾਂ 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 ਥਣ ਥੁਣ ਲਵੇ ਤੋਂ ਦਿਖਾ ਦਿਓ।
ਤੇ 20 ਕਿਲੋ ਤੋਂ ਪਾਰ ਦੁੱਧ ਪਾ ਦੂਗੀ।
ਪਾਰ ਪਾਉ ਵੀਰੇ, ਛਾਤੀ ਹੁੰਦੀ 25 ਵੀ ਪਾਉਂਦੀ, ਬੁੱਥੀ ਦੇਖੋ ਬੱਚੇ ਦੀ।
ਫੇਸ ਸੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਨਾੜਾ ਨੂੜਾ ਹਵਾਨੇ ਤੇ ਬਹੁਤ ਜ਼ਿਆਦਾ ਚੰਗੀ ਆ। ਜਿੰਦ ਜਾਣਾ ਰਾਜੀ ਸਮੀ ਪਲੀ ਵੀ ਆ ਤੇ ਅੱਗੇ ਪਿੱਛੇ ਦਾ ਹਵਾਨਾ ਤੇ ਥਣਾ ਦੇ ਵਿੱਚ ਫੁੱਟ ਫੁੱਟ ਦੀ ਬਿੱਥੀ ਪਈ ਆ। ਪੂਰੀ ਸਾਫ ਸੁਥਰੀ ਜਿੰਦ ਜਾਨ ਜਵਾਨੀ ਵਾਲੀ ਵੱਛੀ ਆ, ਮੂੰਹੋਂ ਦੋ ਦੰਦ, ਸੂਈ ਸਵਾਈ ਆ। ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਧਾਰਾਂ ਦੀ ਬਿਲਕੁਲ ਓਕੇ ਆ।
ਹਾਂ ਹਾਂ ਵੀਰੇ ਓਕੇ ਆ, ਦੇਖੋ ਲਵੇ ਉਹ ਦਿਖਾ ਦਿਓ ਤੁਸੀਂ, ਠੰਡੀ ਸੀਲ ਆ ਪੂਰੀ, ਐ ਨਹੀਂ ਕੋਈ ਦੇਖੋ ਐ ਲੇਵਾ ਪਿਆ ਬੰਦ ਬੰਦ ਪੂਰਾ, ਐ ਫਿੱਟ ਫਾਟ ਲੇਵਾ ਰੱਖਣਾ ਸਾਰੇ ਸੂਏ ਨੇ।
ਠੀਕ ਹੈ, ਠੀਕ ਹੈ। ਅੱਗੇ 2 ਨੰਬਰ ਦੀ ਗੱਲ ਕਰੀਏ ਆਪਾਂ।
ਇਹ ਵੀਰੇ ਬਸ 2-3 ਦਿਨ ਹੀ ਲਊ ਸੂਣ ਨੂੰ।
ਠੀਕ ਹੈ।
ਹਾਂ,
ਕਿੰਨਾ ਕੁ ਦੁੱਧ ਪਾ ਦੂਗੀ?
ਪਲੂਣ ਹੀ ਇਹ ਸੂੰਦੀ ਆ।
ਦੁੱਧ ਕਿੰਨਾ ਕੁ ਪਾ ਦੂ ਇਸ ਵਾਰੇ?
ਦੁੱਧ ਵੀਰੇ 25 ਕਿਲੋ ਪਾਊ।
ਤੇ ਥਣ ਬਹੁਤ ਸੋਹਣਾ ਲੱਗਿਆ ਵਾ ਹਨਾ, ਬਿਲਕੁਲ ਥਣ ਮੱਝਾਂ ਨਾਲ ਦਾ ਹਨਾ ਇਹਦਾ।
ਥਣ ਬਹੁਤ ਗੁੱਲੇ ਵਾਲਾ ਲੱਗਿਆ ਵੀਰੇ। ਹਾਂ, ਥੋੜੀ ਸਟਾਈਲਿੰਗ ਕਰਕੇ ਭਲਾਂ ਜੀਆਂ ਪਾਈਆਂ ਵੀਆਂ। ਹਾਂ, ਮੱਝਾਂ ਨਾਲ ਦਾ ਥਣ ਆ, ਪਹਿਲਣ ਵੱਛੀ ਆ, ਇਹ ਚਾਰ ਦੰਦ ਆ। ਤੋਰੀ ਪੁੱਤ ਬਾਹਰ ਨੂੰ
24-25 ਕਿਲੋ ਦੁੱਧ ਮੰਨ ਕੇ ਲੈ ਸਕਦਾ ਬੰਦਾ।
ਰਾਮ ਦੇ ਨਾਲ ਪਊ ਵੀਰੇ, ਰਾਮ ਦੇ ਨਾਲ ਬਾਡੀ ਵਾਲੀ ਆ ਵੱਛੀ, ਜਾਨ ਵਾਲੀ ਆ।
ਸੋ ਜਿੰਦ ਜਾਨ ਬਹੁਤ ਆ ਤੇ ਥਣ ਜਮਾ ਗੁੱਲੇ ਵਾਲਾ, ਜਮਾ ਟਰੈਕਟਰ ਦੀ ਕਿੱਲੀ ਹੁੰਦੀ ਆ ਜਮਾ ਨਾਲ ਲੈ ਆਵਾ, ਮਿਲਾ ਕੇ ਦੇਖ ਲਿਓ। ਥਣ ਜਮਾ ਉਹਦੇ ਨਾਲ ਕੰਪੇਅਰ ਕਰਦਾ ਤੇ ਚੋਣ ਇਹਦਾ ਬਹੁਤ ਚੰਗਾ ਦਿਖਾਈ ਦੇਈ ਜਾਂਦਾ ਪਹਿਲਾਂ ਹੀ।
ਜਮਾਂ ਵੀਰੇ ਚੀਪਾ ਕੱਢ ਕੇ ਪੂਰਾ ਮੋਟਾ ਚੋਣ ਲੱਗੂਗਾ। ਖਾਣੀ ਦੱਸਦਾ ਨਾ,
ਠੀਕ, ਸੋ ਥਣ ਦੇਖੋ, ਜਮਾ ਨਵੇਂ ਥਣ ਨਾਲ ਜਿੰਨਾ ਰੋਹ ਆ ਜਮਾ ਇਹਦਾ, ਪੂਰੀ ਸਾਫ ਸੁਥਰੀ, ਬਿਲਕੁਲ ਚਿੱਟੀ ਚਿੱਟੀ ਸਿੱਲੇ ਵਿਆਂਡੇ ਨਾਲ ਦੀ ਪਈ ਆ। ਤੇ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਪੂਰੀ ਰਾਜੀ, ਸ਼ਾਈਨਿੰਗ ਸੂਨਿੰਗ ਬਹੁਤ ਆ ਬੱਚੀ ਦੇ। ਪਹਿਲਾ ਸੂਆ ਪਲੂਣ ਸੁੰਦੀ ਆ, ਪਹਿਲੇ ਸੂਏ ਕਰਮ ਵਾਲੀ ਗੱਲਾਂ ਕਰਾ ਦੂ, ਸਾਫ ਇੰਨੀ ਆ, ਆਂਤੀ ਕੋਈ ਨਹੀਂ ਸਫਾਈਆਂ ਦਾ ਤਾਂ। ਸੋ ਅੱਗੇ ਤੀਜੇ ਨੰਬਰ ਤੇ ਆਪਾਂ ਬੱਚੀ ਦੇਖੀ ਜਾਂਦੇ। ਇਹ ਬਾਈ ਜੀ ਸੂਆ ਕਿਹੜਾ ਸੁੰਦੀ ਆ?
ਇਹ ਵੀ ਵੀਰੇ ਪਲੂਣ ਹੀ ਸੂੰਦੀ ਆ। ਅੱਜ ਆਪਣੇ ਕੋਲ ਸਾਰੀਆਂ ਬੱਚੀਆਂ ਪਲੂਣ ਹੀ ਨੇ ਵੀਰੇ, ਦੰਦਾਂ ਦੀ ਨੇ, ਕੋਈ ਚਾਰ ਦੰਦ, ਦੋ ਦੰਦ, ਛੇ ਦੰਦ ਹੀ ਆ।
ਇਹ ਮਤਲਬ ਸਾਰੇ ਸਿਲੈਕਟਡ ਪੀਸ, ਦੁੱਧ ਜਾਊਗਾ ਘਰੇ ਤੇ ਪਲੱਸ ਬਰੀਡ ਜਾਊਗੀ।
ਮੈਂ ਕਿਹਾ ਵੀਰੇ ਬਿਊਟੀ ਜਾਊਗੀ, ਬਰੀਡ ਜਾਊਗੀ। ਹਾਂ, ਜਿਹਨੇ ਕੰਮ ਨਵਾਂ ਸਟਾਰਟ ਕਰਨਾ ਉਹ ਵੀਰ ਜ਼ਰੂਰ ਫੋਨ ਲਾਇਓ, ਆਪਾਂ ਦੋ ਲੈਣੇ ਹੋਏ ਪੂਰੇ ਬਣ ਕੇ ਦਵਾਂਗੇ, ਕੱਲੀ ਵੀ ਲੈਣੀ ਹੋਈ ਤਾਂ ਆਪਾਂ ਪੂਰਾ ਮਾਣ ਤਾਣ ਕਰਾਂਗੇ, ਮੋੜ ਦੇਣੀ ਕਿਸੇ ਵੀਰ ਨੂੰ।
ਠੀਕ ਹੈ। ਉਹ ਦੰਦੋ ਕਿਵੇਂ ਆ?
ਉਹ ਦੰਦੇ ਚਾਰ ਦੰਦ ਆ ਵੀਰੇ।
ਉਹ ਕਿੰਨਾ ਕੁ ਐਸਟੀਮੇਟ ਆ ਦੁੱਧ ਵਾਲਾ?
ਇਹ ਵੀਰੇ 20 ਤੋਂ 22 ਕਿਲੋ ਪਾਊ।
ਠੀਕ ਹੈ। ਤੇ ਜਿਹੜੀ 4 ਨੰਬਰ ਦੇਖੀ ਜਾਂਦੇ ਆਪਾਂ?
4 ਨੰਬਰ ਬੱਸੀ ਵੀਰੇ, ਇਹ ਚਾਰ ਦੰਦ ਆ, ਠੀਕ ਹੈ।
ਠੀਕ ਹੈ।
ਇਹ ਵੀ ਮੰਨ ਲਾ 20 ਤੋਂ ਪਲੱਸ ਦੁੱਧ ਪਾਊਗੀ।
ਠੀਕ ਹੈ। ਕੱਦ ਕਾਠ ਆ ਪੂਰਾ ਸਾਫ ਸੁਥਰਾ, ਜਿੰਦ ਜਾਨ ਬਹੁਤ ਆ ਹਨਾ।
ਤੋੜ ਦੇ ਬਹੁਤ ਵੀਰੇ ਬੱਚੀ, ਤੋੜ ਦੇ ਪੁੱਤ, ਤੋੜ ਦੇ ਬੱਚੀ 4 ਨੰਬਰ ਵਾਲੀ।
ਤੋਰੀ ਇਹਨੂੰ। ਸੋ ਜਿਹੜੀ ਚੌਥੇ ਨੰਬਰ ਤੇ ਬੱਚੀ ਦੇਖੀ ਜਾਂਦੇ ਆ, ਪੂਰੀ ਸਾਫ ਸੁਥਰੀ। ਜਿਹੜੇ ਹੁਣ ਪਹਿਲੇ ਚਾਰ ਦਿਖਾਈਆਂ, ਜਮਾਂ ਨਗੀਨੇ ਦਿਖਾਏ ਹੈਗੇ।
ਫੁੱਲ ਬਰੀਡ ਆ ਵੀਰੇ। ਕੀ ਆ ਬਰੀਡ? ਹਾਂ, ਇਹਦਾ ਮੂੰਹ ਦਿਖਾਓ, ਬਰੀਡ ਚੈੱਕ ਕਰਾ, ਛੋਟਾ ਕੰਨ ਆ, ਦੇਖ ਬੂਥੀ ਦੇਖੋ ਬੱਚੀ ਦੀ, ਬਰੀਡ ਤਾਂ ਆਪ ਹੀ ਦੇਖ ਲੈਣਾ, ਦੇਖਣ ਵਾਲੇ ਬੰਦੇ ਨੂੰ ਦੱਸਣ ਦੀ ਲੋੜ ਹੀ ਨਹੀਂ।
ਐਵਰੇਜ ਲਾਈਏ ਸਾਰੇ 20 ਤੋਂ ਪਾਰ ਆ।
ਮੈਂ ਕਿਹਾ ਵੀਰੇ 20 ਤੋਂ ਪਾਰ ਵਾਲੀਆਂ ਨੇ ਸਾਰੀਆਂ। ਉਹ ਅਗਲੇ ਦੀ ਹੁਣ ਸਾਂਭ, ਅਗਲੇ ਨੇ ਕਿਹਾ ਜੀ ਅੱਗੇ ਮਤਲਬ ਸਾਂਭ ਕਰਕੇ ਦੁੱਧ ਚੋਣਾਗਾ, ਅੱਜ ਦੀ ਘੜੀ ਸਿਉਣਾ ਨੇ।
ਜਾਇਜ਼ ਗੱਲ ਆ ਜਮਾਂ।
ਜਿਹੜੇ ਬੰਦੇ ਨੇ ਸਾਂਭੀਆਂ ਹੋਈਆਂ ਨੇ, ਦੱਸਦੀਆਂ ਨੇ ਚਮਕ ਦਮਕ।
ਸੋ ਪੂਰੇ ਸਾਫ ਸੁਥਰੇ ਸਫਾਈਆਂ ਵਾਲੇ ਬੱਚੀਆਂ ਪਲੂਣ। ਪਹਿਲਾ ਪਹਿਲਾ ਸੂਆ ਤੁਹਾਨੂੰ ਚਾਰ ਦਿਖਾਤੇ। ਬਹੁਤ ਵੀਰ ਭਾਲਦੇ ਕਿ ਅਸੀਂ ਦੰਦਾਂ 'ਚ ਬੱਚੀ ਲੈਣੀ ਆ, ਵੀ ਪਹਿਲਾ ਸੂਆ ਲੈਣੀ ਆ, ਕਿਉਂਕਿ ਤੁਸੀਂ ਤੇ ਰਾਜੀ ਰੂਜੀ ਦੇਖੋ ਕਾਹਦੀ ਕਿਆ ਬਾਤ ਆ, ਬਿਲਕੁਲ ਪੂਰੀ ਸਾਫ ਸੁਥਰੀ, ਸਫਾਈਆਂ ਸਫੂਈਆਂ ਬਹੁਤ ਆ, ਸੁਨੱਖਾ ਪਾਣਾ।
ਕਿਹੜਾ ਹੋਰ ਦਵਾ ਦੇ।
ਸੋ ਸੁਨੱਖਾ ਪਸ਼ੂ ਲੈਣੇ ਆਪਾਂ 10 ਤੋਂ 15,000 ਆਪਣਾ ਐਕਸਟਰਾ ਲੱਗ ਜਾਂਦਾ, ਪਰ ਉਹ 10 ਤੋਂ 15,000 ਤੋਕੜ ਪਸ਼ੂ ਦੇ ਵਿੱਚ ਉਹ ਐਡ ਹੋ ਕੇ 10 ਦਾ ਡਬਲ ਹੋ ਜਾਂਦਾ ਹੁੰਦਾ, ਕਿਉਂਕਿ ਸੁਨੱਖਾ ਪਸ਼ੂ ਹੋਵੇ ਅਗਲਾ ਸੋਚਦਾ ਵੀ ਮੂਹਰੇ ਤਾਂ ਆਪਾਂ ਨੂੰ ਚਾਰ ਪੈਸੇ ਵਟਾ ਦੂ, ਸੁਨੱਖੇ ਪਸ਼ੂ ਦਾ ਹੀ ਵਟਾ ਰਹਿੰਦਾ। ਸੋ ਚਾਰ ਦਿਖਾ ਦਿਆ ਪਲੂਣਾ ਤੁਹਾਨੂੰ, ਐ ਕਬੂਤਰੀਆਂ ਵਾਂਗੂ ਖੜੀਆਂ, ਘੋੜੀ ਵਰਗੀਆਂ, ਜਿੰਦ ਜਾਨ ਵਾਲੀਆਂ।
ਬਾਕੀ ਵੀਰੇ ਇਦਾਂ ਦੇ ਪਸ਼ੂ ਦੀ ਤੇ ਇਹ ਚੀਜ਼ ਹੁੰਦੀ ਹੈ, ਚਾਹੇ ਘੰਟੇ ਬਾਅਦ ਵੇਚ ਲੈ ਇਹਨੂੰ।
ਉਹੀ ਗੱਲ ਆ ਵੀ ਤੋਕੜ ਵੀ ਵਿਕਦਾ।
ਜਿਵੇਂ ਆਪਾਂ ਆਹ ਕਹਿੰਦੇ ਨੇ ਵੀ ਨੁਕਰਾ ਘੋੜਾ, ਨੁਕਰੇ ਘੋੜੀਆਂ ਵੀ, ਉਹਨੂੰ ਤਾਂ ਚਾਹੇ 2 ਘੰਟਿਆਂ ਬਾਅਦ ਵੇਚ ਲਾ, ਇਹ ਚੀਜ਼ ਨੂੰ ਵੇਚਣ ਲੱਗੇ ਟਾਈਮ ਲੱਗਦਾ।
ਜਾਇਜ਼ ਗੱਲ। ਅੱਗੇ ਅੰਦਰ ਮਾਲ ਦੇਖੇ ਨੇ ਖੜਾ
ਇਹ ਵੀਰੇ ਕੱਚੀ ਆ ਬੱਚੀ ਅਜੇ, ਠੀਕ ਹੈ।
ਤੇ ਵਾਹਵਾ ਕੱਚੀ ਲੱਗਦੀ ਹੈ ਨਾ।
ਆਹ ਵਿਕਿਆ ਹੋਇਆ, ਇਹ ਵਿਕੀ ਹੋਈ ਜਗ੍ਹਾ, ਠੀਕ ਹੈ।
ਠੀਕ ਹੈ।
ਆਹ ਹਜੇ ਆਹ ਤੋਕੜਾ ਆਪਣੇ ਕੋਲੇ, ਜੇ ਕਿਸੇ ਵੀਰ ਨੇ ਘੱਟ ਪੈਸੇ ਲਾਉਣੇ ਫਾਰਮ ਤੋਂ ਲਿਆ ਸੀ ਚਾਰ ਗਾਈਆਂ, ਇਹ ਥੱਲੇ ਹੁਣ 11 ਕਿਲੋ ਦੁੱਧ ਹਾਜ਼ਰ ਆ।
ਠੀਕ ਹੈ। ਗੱਬਣ ਤਾਂ ਨਹੀਂ?
ਗੱਭਣ ਨਹੀਂ, ਉਹਨਾਂ ਨੇ ਕਿਹਾ ਜੀ ਮਹੀਨਾ ਹੋ ਗਿਆ ਟੀਕਾ ਭਰਾਈ ਨੂੰ, ਪਰ ਆਪਾਂ ਖਾਲੀ ਚ ਲਈ ਆ ਕਿ ਕਿਸਮਤ ਅਗਲੇ ਦੀ।
ਉਹ ਤਾਂ 10 ਕਿਲੋ ਹੈਗਾ।
ਹਾਂ, ਪਰ ਲੱਖ ਦੀ ਗਾਂ ਬਣਨ ਵਾਲੀ ਆ, 10 ਕਿਲੋ ਦੁੱਧ ਦਾ ਭਾਅ ਬਹੁਤ ਜਾਇਜ਼ ਆ, 30,000 ਰੁਪਏ ਦੀ ਦੇ ਦਾਂਗੇ।
ਠੀਕ ਹੈ। ਤੇ ਜਿਹੜੀ ਆਪਾਂ ਵੱਡੀ ਵਹਿੜ ਦੇਖੀ ਨੇ ਖੜੀ ਇੱਧਰ, ਇਹ ਬਾਈ ਜੀ ਸੂਆ ਕਿਹੜਾ ਸੁੰਦੀ ਆ?
ਇਹ ਸੂਆ ਵੀਰੇ ਤੀਜਾ ਰੇਜ ਨਾਲ ਸੂੰਦੀ ਆ, ਦੂਜਾ ਕਹਿਣ ਦੀ ਕੋਈ ਲੋੜ ਨਹੀਂ ਸੀਗਾ, ਮਤਲਬ ਤੁਹਾਨੂੰ ਪਸ਼ੂ ਦੱਸਦਾ ਹੀ ਆ।
ਠੀਕ ਹੈ।
ਬਾਕੀ ਬੱਸੀ ਦੀ ਬਰੀਡ ਚੈੱਕ ਕਰਾ ਦਿਓ, ਮੰਨ ਕੇ ਚੱਲੋ ਟਰੱਕ ਜਿੱਡੀ ਵਹਿੜ ਆਪਾਂ ਕਹਿ ਹੁੰਦਾ ਅਗਲਾ, ਠੀਕ ਆ। 37-37 ਲੀਟਰ ਦੁੱਧ ਪਾਇਆ ਹੋਇਆ ਨੇ ਦੂਜੇ ਸੂਏ।
ਬਲੈਰੋ ਚ ਜਾਊ ਇਹ ਤਾਂ।
ਹਾਂ, ਬਲੈਰੋ 'ਚ ਹੀ ਆਈ ਆ, ਬਲੈਰੋ 'ਚ ਹੀ ਜਾਣਾਗਾ, ਤੋਰ ਦੇ ਪੁੱਤ ਮਾੜੀ ਜੀ। ਬਾਕੀ ਬੱਸੀ ਦੀ ਬਰੀਡ ਤੁਸੀਂ ਦੇਖੋ, ਆਰਡਰ ਦੇਖੋ, ਤੀਜਾ ਸੂਆ ਕੋਈ ਇਹ ਨਾ ਮੰਨੇ ਸੱਤ ਸੂਏ ਚੋਲੇ, ਬਰੀਡ ਆਈ ਆ, ਆਰਡਰ ਨਹੀਂ ਟੁੱਟਦਾ।
ਕਿਆ ਦਿਨ ਕੱਢਦੀ ਆ ਇਹ?
ਹਜੇ ਵੀਰੇ 6-7 ਦਿਨ ਲੈ ਜੂ, ਦੇਖੋ ਢਿੱਲਾਂ ਕਿੰਨੀਆਂ ਪਈਆਂ ਹੁਣ ਵੀ ਲੇਵਾ ਫਿੱਟ ਫਾਟ ਲੇਵਾ ਦੇਖੋ, ਆਹ ਖੁੱਚਾਂ ਤੋਂ ਉੱਪਰ ਰੱਖਣਾ, ਖੜ ਜਾ ਤੋਰੀ ਨਾ ਹਜੇ।
ਇੱਕ ਹਫ਼ਤਾ ਬਾਕੀ ਪਿਆ।
ਆਹ ਚੀਜ਼ ਦਿਖਾਓ ਦੇ, ਅਜੇ ਟ੍ਰਾਂਜੈਕਸ਼ਨ ਦਾ ਇੱਕ ਗੱਟਾ ਹੋਰ ਖਾ ਗਈ ਨਾ ਬੱਚੀ ਨੇ, 35-36 ਕਿਲੋ ਗਰਮੀ ਦੁੱਧ ਪਾਉਣਾ, ਸਿਆਲ ਹੁੰਦਾ ਤਾਂ 45 ਕਿਲੋ ਦੁੱਧ ਪਾਉਂਦੀ।
ਦੇਖੋ ਤੋਰ ਦੇ
ਤੋਰੀ ਬਾਹਰ ਨੂੰ। ਸੋ ਬਹੁਤ ਵੱਡੀ ਵਹਿੜ ਦਿਖਾਈ ਜਾਂਦੇ ਆ ਵੀਰੇ। ਵੀਰ ਕਹਿੰਦੇ ਅਸੀਂ 35 36 ਕਿਲੋ ਦੁੱਧ ਚੋਣਾ, ਇਦਾਂ ਦੇ ਵਹਿੜ ਤੀਜੇ ਸੂਏ ਪ੍ਰੋਪਰ ਵਹਿੜ ਤਿਆਰ ਹੋ ਗਈ, ਗਾਂ ਬਣ ਗਈ ਜਮਾ ਵੱਡੀ ਜਿਹਨੂੰ ਕਹਿ ਦਿੰਦੇ ਆ।
ਵੀਰੇ, ਨਾਲ ਨਾਲ ਤੋਰ ਦੀ ਖੁਰਲੀ ਲੈ ਇਹਨੂੰ ਇੱਧਰ ਬੰਨੀ ਲੈ,
ਤੇ ਹਵਾਨੇ ਤੇ ਨਾੜਾਂ ਦਿਖਣੀਆਂ ਦਿਖਣੀਆਂ, ਪਿੰਡੇ ਤੇ ਨਾੜਾਂ ਦਿਖਾਈ ਦਿੰਦੀਆਂ।
ਖੁਰਲੀ ਦੇ ਨਾਲ ਮੋੜ ਦੱਸਤਾ ਹੁਣ
ਇਹਦੇ ਚਮੜੀ ਬਿਲਕੁਲ ਨਰਮ ਹੈ ਇਹਦੀ, ਕਾਗਜ਼ ਵਰਗੀ, ਜਿਵੇਂ ਅਖਬਾਰ ਦੀ ਚਮੜੀ ਹੁੰਦੀ ਆ, ਅਖਬਾਰ ਤੇ ਖਬਰ ਛਪੀ ਹੁੰਦੀ ਆ, ਉਸ ਟਾਈਪ ਦੀ ਚਮੜੀ ਆ, ਬਿਲਕੁਲ ਨਾਚਕ ਨਰਮ ਜਮਾ।
ਨਾਲ ਨਾਲ।
ਆਹ ਦੇਖੋ ਜਮਾ ਮੈਂ ਝੋਲੇ 'ਚ ਪੰਪ ਪਾਇਆ ਹੁੰਦਾ, ਇੰਨੀ ਢਿੱਲ ਪਈ ਆ, ਇਹ ਤਾਂ ਰੇਤੇ ਦਾ ਟਰਾਲਾ ਸਿੱਟ ਰਵੇ ਇੱਕ ਥੱਲੇ ਜੇ ਬੈਠੂ ਹਨਾ ਸੂਣ ਨੂੰ।
ਹਾਂ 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 ਵੀਰੇ, ਇੱਧਰ ਮੋੜ ਲੈ
ਸੋ ਕੱਚਾ ਥਾਂ ਚਾਹੀਦਾ ਇਹਨੂੰ ਕਰਮ ਵਾਲੇ ਨੂੰ, ਵੱਡੀ ਬੁੱਢੀ ਫੁੱਲ ਸਾਈਜ਼, ਬਰੀਡ ਬਰੂਡ ਤੇ ਸੀਮਨ ਵਗੈਰਾ ਤਾਂ ਨਹੀਂ ਪਤਾ ਕੁਛ।
ਵੀਰੇ, ਸਾਰਾ ਰਿਕਾਰਡ ਆ, ਫੋਨ ਤੇ ਦੇ ਦਾਂਗੇ। ਮਾੜੀ ਜੀ ਬੈਠ ਨੂੰ ਦੂਰੋਂ ਦਿਖਾ ਦੀ ਆਪ ਮਗਰ ਹਟ ਕੇ, ਪਤਾ ਲੱਗ ਜਾਂਦਾ ਵੀ ਪਸ਼ੂ ਕਿੱਡਾ ਗਾ।
ਸੋ ਬੈੜ ਦੇਖੋ ਜਮਾ, ਕਿਆ ਬਾਤ ਆ, ਪੂਰੀ ਵੱਡੀ ਵਹਿੜ ਆ।
ਲੈ ਚੱਲ ਅੰਦਰ ਲੈ ਚੱਲ।
ਇਦਾਂ ਦੇ ਵਹਿੜਾਂ ਚੱਲਦੇ ਆ 35 37 ਕਿਲੋ 40 ਕਿਲੋ ਜਿਹੜੇ ਦਿੰਦੇ ਆ ਵਹਿੜਾਂ। ਗਰਮੀ ਦੇ ਵਿੱਚ ਵੀ ਇਹਨੇ ਗੱਲਾਂ ਕਰਾ ਦੇਣੀਆਂ, ਤਿੰਨ ਟਾਈਮ ਚੋਣੀ ਪਿਆ ਕਰੂਗੀ।
ਬਾਕੀ ਵੀਰੇ ਹੱਥੀ ਚੋਈ ਵਾਲਾ ਥਣ ਆ, ਕਿਸੇ ਵੀਰ ਨੇ ਹੱਥੀ ਚੋਣੀ ਆ ਨਾ, ਕਈ ਵਾਰ ਬੰਦਾ ਕਹਿੰਦਾ ਮੈਂ ਚੰਗੀ ਬਰੀਡ ਇੱਕ ਦੋ ਹੀ ਰੱਖਣੀਆਂ ਨੇ, ਮਸ਼ੀਨ ਨਹੀਂ ਲਾਉਣੀ, ਹੱਥੀ ਚੋਲੇ ਚਾਹੇ ਦੋਨੇ ਪਾਸੇ ਬਹਿ ਕੇ ਐ ਪੂਰਾ ਵਧੀਆ ਸੋਹਣਾ ਥਣ ਲੱਗਿਆ। ਨੇੜ ਤੋਂ ਦਿਖਾ ਦਿਓ, ਗੈਪ ਦੇਖੋ ਥਣ ਦਾ।
ਤੇ ਨਾੜਾ ਨੂੜਾ ਨਾਲ ਤਾਂ ਗੁੰਦੀ ਪਈ ਆ ਹਨਾ।
ਹੂੰ ਹੂੰ ਹੂੰ
ਤੇ ਨਾਲ ਜਿਹੜੀ ਖੜੀ ਆ ਇਹਦੇ
ਇਹ ਵੀਰੇ ਪਲੂਣ ਬੱਚੀ ਆ, ਇਹ ਖੀਰੀ ਆ ਬੱਚੀ ਆ ਜੀ ਮੂੰਹੋਂ। ਤੋਰ ਦੇ ਪੁੱਤ ਇਹਨੂੰ ਵੀ ਬਾਹਰ।
ਖੀਰੀ ਵੱਛੀ ਮੂੰਹੋਂ,
ਖੀਰੀ ਬੱਚੀ ਆ ਪਲੂਣ, ਹਜੇ ਲੈਂਦੀ ਆ 5-6 ਦਿਨ, ਬਣੂ ਬਹੁਤ ਬੱਚੀ। ਦੇਖੋ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਫੁੱਲ ਸਾਰਾ ਰਿਕਾਰਡ ਆ ਬੱਚੀ ਦਾ, ਖੀਰੀ ਆ ਮੂੰਹੋਂ ਪਿਓਰ।
ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ?
ਦੁੱਧ ਵੀਰੇ 25-26 ਕਿਲੋ ਪਾਊਗੀ, ਚੰਗੀ ਸਾਂਭ ਹੋਊਗੀ।
ਠੀਕ ਹੈ। ਸੋ ਰਾਜੀ ਸਮੀ ਬੜੀ ਬਹੁਤ ਜ਼ਿਆਦੇ ਆ, 25 26 ਕਿਲੋ ਦੁੱਧ ਪਾਉਣ ਵਾਲੀ ਤੇ ਮੂੰਹੋਂ ਬਿਲਕੁਲ ਖੀਰੀ।
ਹਾਂ ਤੈਨੂੰ ਆਪ ਹੀ ਦੱਸਦੀ ਆ। ਨਾਲ ਨਾਲ ਤੋਰ ਦੇ ਖੁਰਲੀ ਖੀਰੀ। ਹਾਂ
ਸੋ ਪੂਰਾ ਜਮਾ ਬੁਲਬੁਲ ਦਾ ਬੱਚਾ ਹੀ ਆ। ਇਦਾਂ ਦੇ ਵਹਿੜਾ 1500 ਦੁੱਧ ਪੀ ਜੇ ਜਮਾ ਤਾਂ ਵੀ ਜਵਾਨੀ ਸੋ ਕਰਦੀ ਆ ਹਨਾ।
ਹਾਂਜੀ ਹਾਂ ਹਾਂ
ਤੇ ਖੀਰੀ ਜਿਹੜੀ ਸੂਈ ਜਾਂਦੀ ਆ, ਗੱਲਾਂ ਕਰਾ ਦੇਣੀਆਂ। ਥਣ ਥੁਣ ਦੇਖੋ ਕਿਆ ਬਾਤ ਆ, ਫੁੱਟ ਫੁੱਟ ਦੀ ਵਿੱਥੇ ਥਣ ਪਿਆ, ਕੱਦ ਕਾਠ ਬਹੁਤ ਆ, ਜਿਹਨੂੰ ਕਹਿੰਦੇ ਕੋਠੇ ਜਿੱਡੀ ਵਹਿੜ ਆ, ਉਹ ਵਹਿੜ ਆ, ਫੁੱਲ ਸਾਈਜ਼ ਆ, ਛੋਟੀ ਕਿਸੇ ਪਾਸੇ ਨਾ ਮੰਨ ਕੇ ਆਇਓ ਜਮਾ, ਬੇਧੜਕ ਹੋ ਕੇ ਆਇਓ, ਜੋ ਵੱਡੀ ਆ ਤਾਂ ਵੱਡੀ ਹੀ ਰਹੂਗੀ। ਥਣ ਥੁਣ ਗੁੱਲੇ ਵਾਲਾ। ਅੱਗੇ ਫਿਰ ਨਾਲ ਇੱਕ ਹੋਰ ਵਹਿੜ ਦੇਖੀ ਨੇ ਖੜੀ ਆਪਾਂ।
ਹਾਂ ਵੀਰੇ, ਇਹ ਦੂਜਾ ਸੂਆ ਸੂੰਦੀ ਆ, ਪਹਿਲੇ ਸੂਏ ਨੇ 25-26 ਕਿਲੋ ਦੁੱਧ ਪਾਇਆ ਹੋਇਆ ਹੈਗਾ।
ਠੀਕ ਹੈ। ਦੂਜਾ ਸੂਆ ਸੂੰਦੀ ਆ, ਕਿਆ ਦਿਨ ਕੱਢਦੀ ਹੈ?
ਇਹ ਹਜੇ ਲਊ ਵੀਰੇ 3-4 ਦਿਨ ਲਊ ਹੋਰ।
3-4 ਦਿਨ ਸੂਣ ਚ ਬਾਕੀ,
ਹਾਂ ਤੋੜ ਤਾਰ ਕੇ ਦਿਖਾ ਦਿੰਦੇ ਇਹਨੂੰ ਵੀ, ਲੇਵਾ ਲੂਵਾ ਇਹਦਾ ਵੀ ਬਹੁਤ ਫਿੱਟ ਫਾਟ ਆ।
ਅੱਗੇ ਪਿੱਛੇ ਦਾ ਲੇਵਾ ਹਨਾ।
ਹਾਂ ਹਾਂ ਪੂਰੀ ਗੋਲ ਗੋਲ ਵੀਰੇ, ਮਤਲਬ ਪੂਰੀ ਜਾਨ ਵਾਲੀ। ਖੋਲ ਦੇ ਪੁੱਤ ਇੱਧਰ।
ਕਿੰਨਾ ਦੁੱਧ ਮੰਨ ਕੇ ਲੈ ਜੇ ਬੰਦਾ ਐਤਕੀ?
ਐਤਕੀ ਵੀਰੇ ਮੰਨ ਕੇ ਦੇਖ ਅਗਲਾ ਚਾਹੇ ਮਤਲਬ ਸੇਵਾ ਤੇ ਆ, ਦੁੱਧ 30 ਕਿਲੋ ਵੀ ਪਾ ਦੂਗੀ ਇਹ ਵਧੀਆ ਸੇਵਾ ਕਰੂ। ਚੱਲ ਨਹੀਂ 30 ਤਾਂ ਗਰਮੀ ਆ, 2-3 ਕਿਲੋ ਘੱਟ ਮੰਨ ਲੈ।
ਜੈ ਜੈ ਗੱਲ, ਪਰ ਪਲੀ ਪੁਲੀ ਬਹੁਤ ਜ਼ਿਆਦਾ।
ਹਾਂ ਪਰ ਆਪਾਂ ਬਰੀਡ ਬਰੂਡ ਚੈੱਕ ਕਰਾਓ, ਬੂਥੀ ਬੂਥੀ ਦੇਖੋ ਬੱਸੀ ਦੀ।
ਸੋ ਫੇਸ ਦੇਖੋ ਜਿਵੇਂ ਨਿੱਕਾ ਜਿਹਾ ਹਨਾ,
ਹਾਂ ਨਿੱਕਾ ਜਿਹਾ ਵੀਰੇ, ਹਾਂ ਉਹ ਚੀਜ਼ ਆ, ਪਲੀ ਪੁਲੀ ਬਹੁਤ ਆ, ਖੁੱਲੀ ਫਿਰਦੀ ਆ ਯਾਰ।
ਤੇ ਖਾਸੇ ਕੱਟੇ ਖਾ। ਸੋ ਰਾਜੀ ਰੂਜੀ ਪਲੀ ਵੀ ਬਹੁਤ ਜ਼ਿਆਦਾ ਹੈ, ਜਿੰਦ ਜਾਨ ਪੂਰੀ ਸਾਫ ਸੁਥਰੀ। ਸੋ ਦੇਖੋ ਜਮਾ ਤੇ 30 ਕਿਲੋ ਦੇ ਆਸ-ਪਾਸ 27 28 27 28, ਚੰਗੀ ਕੇਅਰ ਹੋਈ ਤਾਂ 30 ਵੀ। ਇਹ ਫਾਰਮ ਵਾਲਾ ਟੈਗ ਟੂਕ ਫਿਰ ਪਿਆ ਵਾ ਇਹਦੇ ਹਨਾ।
ਇੱਧਰ ਲੈ। ਹਾਂ ਹਾਂ ਵੀਰੇ, ਸਾਰਾ ਰਿਕਾਰਡ ਹੈ, ਤਿੰਨੇ ਬੱਸੀਆਂ ਦਾ ਸਾਰਾ ਰਿਕਾਰਡ ਹੈ ਵੀਰੇ ਆਪਣੇ ਕੋਲੇ।
ਠੀਕ ਹੈ।
ਠੀਕ ਹੈ, ਉਹਨਾਂ ਬੱਸੀਆਂ ਦਾ ਵੀ ਦੇ ਦਾਂਗੇ, ਮੰਨ ਕੇ ਚਲੋ ਤਿੰਨਾਂ ਦਾ ਤਾਂ ਪ੍ਰੋਪਰ ਲਿਖਤੀ ਰੂਪ ਚ ਰਿਕਾਰਡ ਆ।
ਸੋ ਵੀਰ ਕਾਫੀ ਨਗ ਤੁਹਾਨੂੰ ਦਿਖਾਤੇ, ਪਲੂਣ ਵੱਛੇ ਦਿਖਾਤੇ, ਤੀਜਾ ਸੂਆ ਵੱਡੀ ਵੈੜ ਦਿਖਾਤੀ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਧੋਕੜ ਵੈੜ ਵੀ ਦਿਖਾਤੀ, ਤਾਂ ਆ ਕੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ।